ਗਰੋਸਰੀ ਪਿੱਛੇ ਜਾਂ ਗਰੋਸਰੀ ਕਰਕੇ ਜਿਹੜੀਆਂ ਲੜਾਈਆਂ ਹੋ ਰਹੀਆਂ ਨਾ, ਬੜਾ ਬੈਡ ਨੇਮ ਦੇ ਰਹੀਆਂ। ਮੇਰਾ ਮੈਸੇਜ ਹੈ, ਹੋਣੀਆਂ ਨਹੀਂ ਚਾਹੀਦੀਆਂ ਕਿਉਂਕਿ ਸਫੀਸ਼ੀਐਂਟ ਚੀਜ਼ਾਂ ਪਹੁੰਚੀਆਂ ਹੋਈਆਂ। ਬਿਲਕੁਲ ਨਹੀਂ, ਇਹ ਰੈਗੂਲਰ ਚੱਲਣਗੇ ਜੀ। ਅਸੀਂ ਤਕਰੀਬਨ ਟੀਚਾ ਲੈ ਕੇ ਚੱਲੇ ਹਾਂ ਕਿ ਅਸੀਂ 2 ਮਹੀਨੇ ਇੱਥੇ ਰੈਗੂਲਰ ਕੈਂਪ ਲਾਉਣੇ ਆ ਵੱਖ-ਵੱਖ, ਜਿੱਥੇ ਜਿੱਥੇ ਸਾਨੂੰ ਸਰਪੰਚ ਸਾਡੀ ਮਦਦ ਕਰਨਗੇ ਕਿ ਤੁਸੀਂ ਆ ਜਾਓ, ਅਸੀਂ ਉੱਥੇ ਲੋਕਾਂ ਨੂੰ ਇਕੱਠਾ ਕਰਨਾ। ਔਰ ਪਿੰਡਾਂ ਦੇ ਵਿੱਚ ਜਾ ਕੇ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾਈ ਜਾ ਰਹੀ ਹੈ। ਔਰ ਇੰਨੀਆਂ ਬਿਮਾਰੀਆਂ ਨੇ, ਬੀਪੀ ਦੀਆਂ, ਸ਼ੂਗਰ ਦੀਆਂ, ਬੁਖਾਰ ਨੇ, ਜ਼ੁਕਾਮ ਨੇ, ਅਲਰਜੀ ਸਭ ਤੋਂ ਜ਼ਿਆਦਾ ਜਿਹੜੀ ਇੱਥੇ ਨਾ ਪਾਣੀ ਦੇ ਨਾਲ, ਮੱਛਰਾਂ ਦੇ ਨਾਲ ਅਲਰਜੀਜ਼ ਹੋਈਆਂ ਨੇ ਨਾ, ਉਹ ਅਲਰਜੀਜ਼ ਨੂੰ ਡੀਲ ਕਰਨ ਵਾਸਤੇ ਬੈਸਟ ਡਾਕਟਰਸ ਨਾਲ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ, ਕਿਤੇ ਵੀ ਲੱਗਦਾ ਕਿ ਹੜ੍ਹ ਪੀੜਤ ਜਗ੍ਹਾ ਦੇ ਵਿੱਚ ਅਸੀਂ, I am not talking about Ajnala, ਇਹ ਸੇਮ ਚੀਜ਼ ਸਾਡੀ ਚੱਲ ਰਹੀ ਤਰਨ ਤਾਰਨ ਵੀ, ਜਿੱਥੇ ਵੀ ਲੋੜ ਆ ਸਾਨੂੰ ਦੱਸੋ, ਅਸੀਂ ਪਹੁੰਚਾਂਗੇ।
They should come and help the people. ਇੱਥੇ ਕਾਫੀ ਮਾੜੀ ਹਾਲਤ ਹੈਗੀ ਹੈ। ਆਪਾਂ ਨੂੰ ਆਪਣੇ ਆਪਣੇ ਘਰਾਂ ਵਿੱਚ ਬੈਠ ਕੇ ਸਾਨੂੰ ਸਿਰਫ ਇੰਸਟਾਗ੍ਰਾਮ ਰੀਲਾਂ ਤੇ ਬਹੁਤ ਘੱਟ ਕੁਝ ਪਤਾ ਲੱਗ ਰਿਹਾ।
ਇਹ ਰਿਮੋਟ ਏਰੀਆ ਜੀ, ਇਹ ਅਜਨਾਲਾ ਦਾ ਲਾਸਟ ਪਿੰਡ ਹੈ। ਇਸ ਤੋਂ ਅੱਗੇ ਡੇਰਾ ਬਾਬਾ ਨਾਨਕ ਤਹਿਸੀਲ ਸ਼ੁਰੂ ਹੋ ਰਹੀ ਹੈ ਜੀ। ਇਹ ਉਹ ਪਿੰਡ ਹੈ ਜਿਹੜਾ ਸਭ ਤੋਂ ਵੱਧ ਅਫੈਕਟਡ ਸੀ, ਘੋਨੇਵਾਲ, ਆਪਣਾ ਮਾਛੀਵਾੜਾ, ਉਸ ਤੋਂ ਬਾਅਦ ਕੋਟ ਗੁਰਬਖਸ਼, ਇਹ ਉਹ ਪਿੰਡ ਨੇ ਜਿਹੜੇ ਸਭ ਤੋਂ ਵੱਧ ਅਫੈਕਟਡ ਨੇ ਜੀ। ਬਿਲਕੁਲ ਰਿਮੋਟ ਏਰੀਆ ਹੈ, ਬਿਲਕੁਲ ਟੋਟਲੀ ਡਿਸਕਨੈਕਟਡ ਹੋ ਚੁੱਕਿਆ ਹੈ, ਬਿਲਕੁਲ ਬਾਰਡਰ ਤੇ ਹੈ ਜੀ। ਇਹ ਕੰਟੀਨਿਊਸਲੀ ਚੱਲੇਗੀ ਜੀ, ਮੈਕਸਿਮਮ ਜਿੰਨੀ ਦੇਰ ਕਰ ਸਕਦੇ, 2 ਤੋਂ 3 ਮਹੀਨੇ ਤੱਕ ਚਲਾਵਾਂਗੇ ਫਿਲਹਾਲ ਅਜੇ ਜੀ।
ਕੁਝ ਵਾਰਦਾਤਾਂ ਇਹੋ ਜਿਹੀਆਂ ਵਾਪਰ ਰਹੀਆਂ ਨੇ ਜਿਹਦੇ ਨਾਲ ਕਿ ਜਿਹੜੀ ਉਹ ਸੇਵਾ ਭੇਜ ਰਹੇ ਨੇ, ਉਹ ਗਲਤ ਹੱਥਾਂ 'ਚ ਜਾ ਰਹੀ ਆ।
ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਬਹੁਤ ਸਾਰੇ ਲੰਗਰ ਤੁਸੀਂ ਵੇਖੇ ਹੋਣਗੇ, ਲੇਕਿਨ ਹੁਣ ਉਹ ਲੰਗਰ ਹੈ ਜਿਸ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਪਿੰਡ ਦੇ ਲੋਕਾਂ ਨੂੰ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਦਵਾਈਆਂ ਦਾ ਲੰਗਰ ਅਤੇ ਇਸ ਦੀ ਸ਼ੁਰੂਆਤ ਕੋਟ ਗੁਰਬਖਸ਼ ਪਿੰਡ ਦੇ ਉੱਤੋਂ ਕੀਤੀ ਗਈ ਹੈ, ਜਿੱਥੇ ਕਿ ਕੋਈ ਇੱਥੇ ਆਟਾ ਨਹੀਂ ਦਿੱਤਾ ਜਾ ਰਿਹਾ, ਕੋਈ ਖਾਣ ਦੀ ਚੀਜ਼ ਨਹੀਂ ਦਿੱਤੀ ਜਾ ਰਹੀ, ਬਲਕਿ ਲੋਕਾਂ ਦੇ ਸਿਹਤ ਨੂੰ ਬਚਾਉਣ ਵਾਸਤੇ ਮੈਡੀਕਲ ਦਾ ਲੰਗਰ ਲਗਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਨੌਜਵਾਨ ਜਿਹੜੇ ਨੇ ਸਾਰੇ ਇੱਥੇ ਉਮੜ ਕੇ ਆਏ ਨੇ ਤੇ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਇਸ ਕੈਂਪ ਲਗਾਇਆ ਗਿਆ ਹੈ ਔਰ ਕੈਂਪ ਦਾ ਮੁੱਖ ਮਕਸਦ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਦੀ ਜ਼ਿੰਦਗੀਆਂ ਬਚਾਉਣਾ ਹੈ, ਕਿਉਂਕਿ ਹੁਣ ਜਿਹੜੀ ਲੜਾਈ ਹੈ ਉਹ ਇਸ ਵੇਲੇ ਜ਼ਿੰਦਗੀ ਬਚਾਉਣ ਦੀ ਹੈ, ਖਾਣ ਦੀ ਨਹੀਂ, ਜ਼ਿੰਦਗੀ ਬਚਾਉਣ ਦੀ ਹੈ। ਹਰਸਿਮਰਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਹਰਸਿਮਰਨ ਜੀ, ਕੀ ਸ਼ੁਰੂਆਤ ਕੀਤੀ ਹੈ? ਕਿਉਂਕਿ ਲੰਗਰ ਦੀ ਅਸੀਂ ਬੇਕਦਰੀ ਵੀ ਦੇਖ ਲਈ, ਸਭ ਕੁਝ ਦੇਖ ਲਿਆ, ਹੁਣ ਇਸ ਦੀ ਕਿੰਨੀ ਲੋੜ ਹੈ?
ਗਰੋਸਰੀ ਪਿੱਛੇ ਜਾਂ ਗਰੋਸਰੀ ਕਰਕੇ ਜਿਹੜੀਆਂ ਲੜਾਈਆਂ ਹੋ ਰਹੀਆਂ ਨਾ, ਬੜਾ ਬੈਡ ਨੇਮ ਦੇ ਰਹੀਆਂ। ਮੇਰਾ ਮੈਸੇਜ ਹੈ, ਹੋਣੀਆਂ ਨਹੀਂ ਚਾਹੀਦੀਆਂ ਕਿਉਂਕਿ ਸਫੀਸ਼ੀਐਂਟ ਚੀਜ਼ਾਂ ਪਹੁੰਚੀਆਂ ਹੋਈਆਂ।
ਅਸੀਂ ਥੋੜਾ ਹਟ ਕੇ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਹੇ ਹਾਂ, ਜਿਹਦੇ ਵਿੱਚ ਮੇਨਲੀ ਟਾਰਚ ਦੀ, ਬਲੈਂਕਟਸ ਦੀ ਤੇ ਮੈਡੀਕਲ ਦੀ ਸੇਵਾ ਸਾਡੀ ਚੱਲ ਰਹੀ ਹੈ। ਅੱਜ ਅਸੀਂ ਪਿੰਡ ਕੋਟ ਗੁਰਬਖਸ਼ ਪਹੁੰਚੇ ਹਾਂ, ਅਜਨਾਲਾ ਤਹਿਸੀਲ, ਡਿਸਟ੍ਰਿਕਟ ਅੰਮ੍ਰਿਤਸਰ। ਸਰਾਂ ਸਾਹਿਬ ਦੀ ਰਹਿਨੁਮਾਈ ਥੱਲੇ ਔਰ ਉਹਨਾਂ ਦੀ ਟੀਮ ਦੀ ਰਹਿਨੁਮਾਈ ਥੱਲੇ ਜਸ ਸੇਵਾ ਸੁਸਾਇਟੀ। ਔਰ ਪਹਿਲੇ ਪਿੰਡ ਦੇ ਵਿੱਚ ਤੁਹਾਨੂੰ ਦੱਸਣ ਲੱਗਾ, ਪਹਿਲੇ ਪਿੰਡ 'ਚ ਪਹਿਲਾ ਸਾਡਾ ਮੋਬਾਈਲ ਕੈਂਪ ਹੈ। ਸਭ ਤੋਂ ਇਹਦੀ ਵਧੀਆ ਗੱਲ ਹੈ ਕਿ ਅਸੀਂ ਕਿਤੇ ਕੋਈ ਬੇਸ ਕੈਂਪ ਨਹੀਂ ਲਾਇਆ, ਜਿਸ ਬੇਸ ਕੈਂਪ ਦੇ ਉੱਤੇ ਮਰੀਜ਼ ਆ ਜਾਓ। ਇੱਥੇ ਤੱਕ ਪਹੁੰਚਣਾ ਮਰੀਜ਼ਾਂ ਦਾ ਬੇਸ ਕੈਂਪ ਤੱਕ ਬੜਾ ਔਖਾ ਵਾ, 10 ਕਿਲੋਮੀਟਰ, 5 ਕਿਲੋਮੀਟਰ ਦੂਰ ਆ ਕੇ। ਔਰ ਮੰਨ ਕੇ ਚੱਲਿਓ, ਇੰਨੀਆਂ ਸੱਟਾਂ ਨੇ, ਇੰਨੀਆਂ ਇੰਜਰੀਜ਼ ਨੇ, ਉਹ injuries in the form of ਜਿਹੜਾ ਕੰਟੈਮੀਨੇਟਡ ਵਾਟਰ ਲੱਗ ਗਿਆ, ਬਿਮਾਰੀਆਂ ਨੇ, ਪਸ਼ੂ ਮਰੇ ਪਏ ਨੇ। ਉਸ ਕਰਕੇ ਆਪਾਂ ਬਹੁਤ ਅੱਜ ਖੁਸ਼ਕਿਸਮਤ ਹਾਂ ਕਿ ਸਾਡਾ ਜਿਹੜਾ ਛੇਵਾਂ ਕੈਂਪ ਹੈਗਾ ਮੈਡੀਕਲ ਦਾ, ਜਿਹੜਾ ਕਰਮ ਸਿੰਘ ਮੈਮੋਰੀਅਲ ਹਸਪੀਟਲ, ਡਾਕਟਰ ਕਮਲਜੀਤ ਸਿੰਘ। ਦੇਖੋ, we are not experts, ਮੈਂ ਕਿਸੇ ਹੋਰ ਫੀਲਡ ਦਾ ਵਾਂ, ਇਹ ਕਿਸੇ ਹੋਰ ਫੀਲਡ ਦੇ ਨੇ। ਸਾਨੂੰ ਲੋੜ ਸੀ ਬਹੁਤ ਬੈਸਟ ਡਾਕਟਰਸ ਦੀ। ਅੱਜ ਸਾਡੇ ਨਾਲ 10 ਡਾਕਟਰਸ ਦੀ ਟੀਮ ਆਈ, ਜਿਹੜੀ ਪਿਛਲੇ 5-7 ਦਿਨਾਂ ਚੋਂ ਪੰਜਵਾਂ ਛੇਵਾਂ ਕੈਂਪ ਸਾਡੇ ਨਾਲ ਲਾਉਣ ਲੱਗਿਆ। ਲੋਕਾਂ ਨੂੰ ਟੈਟਨਸ ਦੇ ਟੀਕੇ, ਕਿਉਂਕਿ ਇੱਕ ਵੀਡੀਓ ਬੜੀ ਸਾਡੇ ਭਰਾ ਨੇ ਐਸਐਸਪੀ ਪਰਮਪਾਲ ਸਿੰਘ, ਉਹਨਾਂ ਨੇ ਇੱਕ ਵੀਡੀਓ ਭੇਜੀ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਇੱਕ ਆਰਮੀ ਡਾਕਟਰ ਜਿਹੜਾ ਵਾ ਉਹ ਬੜਾ ਵਧੀਆ ਗਾਈਡ ਕਰ ਰਹੇ ਨੇ ਕਿ ਕੰਟੈਮ ਜਿਹੜਾ ਜਦੋਂ ਕਾਓ ਡੰਗ, ਜਿਹਨੂੰ ਗੋਹਾ ਕਹਿੰਦੇ ਆ, ਤੇ ਪਾਣੀ ਜਿਹੜਾ ਬੈਠ ਇੱਥੇ ਰਹਿ ਗਿਆ, ਇਹ ਮਿਕਸ ਹੁੰਦਾ ਨਾ, ਤੇ ਬਹੁਤ ਬਿਮਾਰੀਆਂ ਦੇ ਵਿੱਚ ਡੰਗਰ ਵੀ ਮਰੇ ਹੋਣ ਹੁੰਦੀਆਂ ਨੇ। ਜਿਸ ਕਰਕੇ ਅਸੀਂ ਇਹਨਾਂ ਨੂੰ ਟੈਟਨਸ ਦੇ ਟੀਕੇ ਲਾਏ ਨੇ। ਤਕਰੀਬਨ 150 ਜਾਣਿਆਂ ਨੇ ਪਹਿਲੇ ਕੈਂਪ ਦੇ ਵਿੱਚ ਇਲਾਜ ਕਰਾਇਆ। ਬੀਪੀ, ਸ਼ੂਗਰ, ਇੱਥੇ ਇੰਜਰੀਜ਼, ਪੈਰਾਂ ਤੇ ਇੰਜਰੀਆਂ, ਇੰਨੀਆਂ ਇੰਨੀਆਂ ਮੋਟੀਆਂ ਉਂਗਲਾਂ ਸੁੱਜੀਆਂ ਪਈਆਂ, ਕੱਟ ਲੱਗੇ ਪਏ ਨੇ, ਕਿਉਂਕਿ ਇਹਨਾਂ ਨੇ ਮਿਹਨਤ ਕੀਤੀ, ਆਪਣੇ ਆਪ ਨੂੰ, ਆਪਣੇ ਪਿੰਡ ਨੂੰ ਪਾਣੀ ਤੋਂ, ਪਾਣੀ ਦੀ ਹੜ੍ਹ ਦੀ ਮਾਰ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ। ਪਰ ਹੁਣ ਜਿਹੜਾ ਪੀਰੀਅਡ ਹੈਗਾ ਨਾ, ਹੁਣ ਉਹ ਪੈਸੇ ਗਰੋਸਰੀ ਦੇ ਵੇਸਟ ਕਰਨ ਦਾ ਪੀਰੀਅਡ ਨਹੀਂ ਹੈਗਾ, ਰਿਹੈਬਿਲਿਟੇਸ਼ਨ ਦਾ ਪੀਰੀਅਡ ਹੈਗਾ। ਉਹਦੇ ਵਿੱਚ ਇਹਨਾਂ ਦੇ ਘਰ ਬਣਨੇ ਆ, ਅਸੀਂ ਸ਼ੁਰੂਆਤ ਕਰਤੀ ਹੈ, ਘਰ ਬਣਾ ਰਹੇ ਹਾਂ। ਹੁਣੇ ਚੱਲੇ ਹਾਂ ਆਪਾਂ, ਕਿਹੜੇ ਪਿੰਡ ਜਾਣਾ ਸੀ ਗੈਨੋ? ਜਿਹੜਾ ਘੋਨੇਵਾਲ ਜਾਣਾ ਵਾ, ਜਿੱਥੇ ਅਸੀਂ ਇੱਕ ਬਜ਼ੁਰਗ ਦਾ ਘਰ ਸ਼ੁਰੂ ਅੱਜ ਹੀ ਕਰਨਾ।
ਨਹੀਂ, ਅੱਜ ਇਹ ਮੈਡੀਕਲ ਕੈਂਪਾਂ ਦੀ ਕੀ ਲੋੜ ਸੀ? ਮੈਡੀਕਲ ਕੈਂਪ ਕਿਆ ਫਰਦਰ ਵੀ ਲੱਗਦੇ ਰਹੇ? ਕਿਉਂਕਿ ਇੱਕ ਦਿਨ ਦੇ ਨਾਲ ਤੇ ਮਸਲਾ ਹੱਲ ਨਹੀਂ ਹੋਣਾ।
ਨਹੀਂ, ਬਿਲਕੁਲ ਨਹੀਂ, ਇਹ ਰੈਗੂਲਰ ਚੱਲਣਗੇ ਜੀ। ਅਸੀਂ ਤਕਰੀਬਨ ਟੀਚਾ ਲੈ ਕੇ ਚੱਲੇ ਹਾਂ ਕਿ ਅਸੀਂ 2 ਮਹੀਨੇ ਇੱਥੇ ਰੈਗੂਲਰ ਕੈਂਪ ਲਾਉਣੇ ਵੱਖ-ਵੱਖ, ਜਿੱਥੇ ਜਿੱਥੇ ਸਾਨੂੰ ਸਰਪੰਚ ਸਾਡੀ ਮਦਦ ਕਰਨਗੇ ਕਿ ਤੁਸੀਂ ਆ ਜਾਓ, ਅਸੀਂ ਉੱਥੇ ਲੋਕਾਂ ਨੂੰ ਇਕੱਠਾ ਕਰਨਾ। ਔਰ ਪਿੰਡਾਂ ਦੇ ਵਿੱਚ ਜਾ ਕੇ ਗੁਰਦੁਆਰਿਆਂ 'ਚ ਅਨਾਉਂਸਮੈਂਟ ਕਰਾਈ ਜਾ ਰਹੀ ਹੈ। ਔਰ ਇੰਨੀਆਂ ਬਿਮਾਰੀਆਂ ਨੇ, ਬੀਪੀ ਦੀਆਂ, ਸ਼ੂਗਰ ਦੀਆਂ, ਬੁਖਾਰ ਨੇ, ਜ਼ੁਕਾਮ ਨੇ, ਅਲਰਜੀ ਸਭ ਤੋਂ ਜ਼ਿਆਦਾ ਜਿਹੜੀ ਇੱਥੇ ਨਾ ਪਾਣੀ ਦੇ ਨਾਲ, ਮੱਛਰਾਂ ਦੇ ਨਾਲ ਅਲਰਜੀਜ਼ ਹੋਈਆਂ ਨੇ ਨਾ, ਉਹ ਅਲਰਜੀਜ਼ ਨੂੰ ਡੀਲ ਕਰਨ ਵਾਸਤੇ ਬੈਸਟ ਡਾਕਟਰਸ ਨਾਲ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ, ਕਿਤੇ ਵੀ ਲੱਗਦਾ ਕਿ ਹੜ੍ਹ ਪੀੜਤ ਜਗ੍ਹਾ ਦੇ ਵਿੱਚ ਅਸੀਂ, I am not talking about Ajnala, ਇਹ ਸੇਮ ਚੀਜ਼ ਸਾਡੀ ਚੱਲ ਰਹੀ ਤਰਨ ਤਾਰਨ ਵੀ, ਜਿੱਥੇ ਵੀ ਲੋੜ ਆ ਸਾਨੂੰ ਦੱਸੋ, ਅਸੀਂ ਪਹੁੰਚਾਂਗੇ। ਔਰ ਪਲੀਜ਼ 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 ਗਰੋਸਰੀ ਤੋਂ ਹਟ ਕੇ ਰਿਹੈਬਿਲਿਟੇਸ਼ਨ ਤੇ ਕੰਮ ਕਰੋ।
ਅੱਛਾ, ਕਿੰਨੇ ਕੁ ਇਸ ਵਾਰ ਮਰੀਜ਼ ਦੇਖੇ ਗਏ ਜੀ?
ਇਹ ਹੁਣੇ ਜੀ ਤੁਹਾਡੇ ਸਾਹਮਣੇ 150 ਮਰੀਜ਼ ਵੇਖੇ ਆ। ਔਰ ਮੈਂ ਵੇਖ ਰਿਹਾ ਕਿ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਨੂੰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਛੋਟੀਆਂ-ਮੋਟੀਆਂ ਹੋਈਆਂ ਹੋਈਆਂ ਨੇ, ਜਿਨ੍ਹਾਂ ਨੂੰ ਦੇਖਣਾ ਬਹੁਤ ਜ਼ਰੂਰੀ ਸੀ। ਔਰ ਖੁਸ਼ੀ ਬੜੀ ਮਿਲੀ ਜਦੋਂ ਇਹਨਾਂ ਨੇ ਦੱਸਿਆ ਕਿ ਸਾਨੂੰ ਗਰੋਸਰੀ ਦੀ ਸੱਚੀ ਇਹਨਾਂ ਨੇ ਕਿਹਾ ਲੋੜ ਨਹੀਂ ਹੈਗੀ ਤੇ ਸਾਨੂੰ ਦਵਾਈ ਚਾਹੀਦੀ ਹੈ, ਟੀਕੇ ਲੱਗਣੇ ਚਾਹੀਦੇ ਆ। ਡਾਕਟਰ ਸਾਹਿਬ ਨੇ ਆਪਣੇ ਹੱਥੀਂ ਜ਼ਖਮਾਂ ਤੇ ਪੱਟੀਆਂ ਕੀਤੀਆਂ, ਬੀਟਾਡੀਨ ਲਗਾ ਲਗਾ ਕੇ, ਦਵਾਈਆਂ ਦੇ ਦੇ ਕੇ। ਤੁਸੀਂ ਵੇਖ ਸਕਦੇ ਹੋ ਕਿ ਅੱਜ ਵੀ, ਹੁਣ ਵੀ ਉਹਨਾਂ ਦੀ ਟੀਮ ਜਿਹੜੀ ਹੈ ਪਰਫੈਕਟਲੀ ਕੰਮ ਕਰ ਰਹੀ ਹੈ ਔਰ ਲੋਕਾਂ ਨੂੰ ਟੀਕੇ ਲੱਗ ਰਹੇ ਨੇ, ਲੋਕਾਂ ਨੂੰ ਦਵਾਈ ਜਿਹੜੀ ਵਧੀਆ ਦਵਾਈ ਹੈ। ਔਰ ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ ਨੇ ਔਰ ਸਰਾਂ ਸਾਹਿਬ ਨੇ ਸਾਨੂੰ ਇੱਥੇ ਲੈ ਕੇ ਆਏ ਨੇ ਤੇ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਕਿ, ਡਾਕਟਰ ਸਾਹਿਬ, ਇੱਕ ਮਿੰਟ ਆਇਓ ਜਰਾ, ਤੁਸੀਂ ਵੀ ਗਾਈਡ ਕਰਿਓ ਕਿ ਕਿਵੇਂ ਮਤਲਬ ਇਹਨਾਂ ਨੂੰ ਇਹ ਲੋੜ ਸੀ ਇੱਥੇ ਬਹੁਤ।
ਪਾਣੀ ਦੇ ਨਾਲ ਕਾਫੀ ਬਿਮਾਰੀਆਂ, fungal infection, chest problems, stomach ਦੀ ਪ੍ਰੋਬਲਮਸ ਕਾਫੀ ਕਾਮਨ ਹੈਗੀ ਹੈ। ਇੱਕ ਬੜੀ ਬੇਸਿਕ ਪ੍ਰੋਬਲਮ ਹੈ, ਜਦੋਂ ਪਾਣੀ ਆਇਆ, ਲੋਕਾਂ ਦੇ ਕੋਲ ਜਿਨ੍ਹਾਂ ਨੂੰ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੀ ਬਿਮਾਰੀਆਂ ਸੀ, ਹਾਰਟ ਦੀ ਪ੍ਰੋਬਲਮ ਸੀ, ਉਹ ਆਪਣੀ ਦਵਾਵਾਂ ਨਹੀਂ ਲੈ ਕੇ ਆ ਪਾਏ। ਇਹ ਜਦੋਂ ਅਸੀਂ ਅਜਨਾਲਾ ਗਏ ਸੀ ਤਾਂ ਸਾਨੂੰ ਇਹ ਗੱਲ ਦਾ ਰਿਅਲਾਈਜ਼ ਹੋਇਆ ਸੀ ਤੇ ਅੱਜ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ। ਮੇਰੀ ਸਰਕਾਰ ਨਾਲ ਇੱਕੋ ਗੁਜ਼ਾਰਿਸ਼ ਹੈਗੀ ਹੈ। ਬਹੁਤ ਸਾਲ ਪਹਿਲਾਂ ਆਪਾਂ ਪਲਸ ਪੋਲੀਓ ਅਭਿਆਨ ਸ਼ੁਰੂ ਕੀਤਾ ਸੀ, ਜਿਹਦੇ ਨਾਲ ਇੱਕ ਬੜੀ ਖਤਰਨਾਕ ਬਿਮਾਰੀ ਪੋਲੀਓ ਦਾ ਸਮਾਧਾਨ ਹੋਇਆ ਸੀ। ਸੇਮ ਮੈਥਡ ਯੂਜ਼ ਕਰਨਾ ਚਾਹੀਦਾ ਹੈਗਾ to reach every possible home. ਬਹੁਤ ਘੱਟ ਡਿਸਟ੍ਰਿਕਟ ਇਫੈਕਟ ਹੋਏ ਹੈ, but people really need us. ਸਾਨੂੰ ਬਹੁਤ ਜ਼ਰੂਰਤ ਹੈ ਇੱਥੇ ਲੋਕਾਂ ਨੂੰ ਆਉਣ ਦੀ। ਮੈਂ ਚਾਹੁੰਦਾ ਬਾਕੀ ਹਸਪਤਾਲ ਵੀ ਅੱਗੇ ਆਉਣ, they should come and help the people. ਇੱਥੇ ਕਾਫੀ ਮਾੜੀ ਹਾਲਤ ਹੈਗੀ ਹੈ। ਆਪਾਂ ਨੂੰ ਆਪਣੇ ਆਪਣੇ ਘਰਾਂ ਵਿੱਚ ਬੈਠ ਕੇ ਸਾਨੂੰ ਸਿਰਫ ਇੰਸਟਾਗ੍ਰਾਮ ਰੀਲਾਂ ਤੇ ਬਹੁਤ ਘੱਟ ਕੁਝ ਪਤਾ ਲੱਗ ਰਿਹਾ ਹੈ। ਅੱਜ ਸਾਡੇ ਨਾਲ ਵੈਟਨਰੀ ਅਫਸਰ ਵੀ ਆਏ ਹੈਗੇ ਹੈ, ਇਹਨਾਂ ਦਾ ਫਿਊਚਰ ਰੋਲ ਆਊਗਾ। ਠੀਕ ਹੈ ਸਰ ਜੀ।
ਬਿਲਕੁਲ ਬਿਲਕੁਲ ਕਰਦੇ ਆ ਜੀ। ਤਾਂ ਸਰਾਂ ਸਾਹਿਬ, ਇਸ ਪਿੰਡ ਨੂੰ ਹੀ ਕਿਉਂ ਚੁਣਿਆ ਗਿਆ ਖਾਸ ਕਰਕੇ?
ਇਹ ਰਿਮੋਟ ਏਰੀਆ ਜੀ, ਇਹ ਅਜਨਾਲਾ ਦਾ ਲਾਸਟ ਪਿੰਡ ਹੈ। ਇਸ ਤੋਂ ਅੱਗੇ ਡੇਰਾ ਬਾਬਾ ਨਾਨਕ ਤਹਿਸੀਲ ਸ਼ੁਰੂ ਹੋ ਰਹੀ ਹੈ ਜੀ। ਇਹ ਉਹ ਪਿੰਡ ਹੈ ਜਿਹੜਾ ਸਭ ਤੋਂ ਵੱਧ ਅਫੈਕਟਡ ਸੀ, ਘੋਨੇਵਾਲ, ਆਪਣਾ ਮਾਛੀਵਾੜਾ, ਉਸ ਤੋਂ ਬਾਅਦ ਕੋਟ ਗੁਰਬਖਸ਼, ਇਹ ਉਹ ਪਿੰਡ ਨੇ ਜਿਹੜੇ ਸਭ ਤੋਂ ਵੱਧ ਅਫੈਕਟਡ ਨੇ ਜੀ। ਬਿਲਕੁਲ ਰਿਮੋਟ ਏਰੀਆ ਹੈ, ਬਿਲਕੁਲ ਟੋਟਲੀ ਡਿਸਕਨੈਕਟਡ ਹੋ ਚੁੱਕੇ, ਬਿਲਕੁਲ ਬਾਰਡਰ ਤੇ ਹੈ ਜੀ, ਲਾਸਟ ਪਿੰਡ ਹੈ ਜੀ। ਸੋ that's why ਅਸੀਂ ਰਿਮੋਟ ਏਰੀਆ ਨੂੰ ਚੁਣ ਕੇ ਤਾਂ ਇੱਧਰ ਆਏ ਹਾਂ ਜੀ।
ਤੇ ਇਹ ਥੱਲੇ ਚੱਲਦੀ ਰਹੇਗੀ ਥੱਲੇ ਸੇਵਾ?
ਇਹ ਕੰਟੀਨਿਊਸਲੀ ਚੱਲੇਗੀ ਜੀ, ਮੈਕਸਿਮਮ ਜਿੰਨੀ ਦੇਰ ਕਰ ਸਕਦੇ, 2 ਤੋਂ 3 ਮਹੀਨੇ ਤੱਕ ਚਲਾਵਾਂਗੇ ਫਿਲਹਾਲ ਅਜੇ ਜੀ। ਵੀਕਲੀ ਕੈਂਪ ਲਾਵਾਂਗੇ ਪਿੰਡੋਂ ਪਿੰਡੀ ਜਾ ਕੇ, ਉਸ ਹਿਸਾਬ ਨਾਲ ਕੰਟੀਨਿਊ ਰਹੇਗੀ ਜੀ ਸੇਵਾ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾਈ ਹੈ, ਚੰਗੀ ਤਸਵੀਰ ਹੈ। ਕੁਝ ਹੋਰ ਵੀ ਲੋਕ ਨੇ। ਤੇ ਭਾਜੀ, ਫਿਰ ਸੇਵਾ ਨੂੰ ਨਿਰੰਤਰ ਜਾਰੀ ਰੱਖੋਗੇ?
ਇਹ ਵੀਰ ਜੀ, ਜਿਹੜੀ ਸੇਵਾ ਹੈਗੀ ਨਾ, ਮੈਂ ਇੱਕ ਦੋ ਜਾਣਕਾਰੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦਾ ਸੀ। ਇਹ ਜਸਟ ਸੇਵਾ ਵਾਲੇ ਤੇ ਆਪਣੇ ਕਰਮ ਸਿੰਘ ਹਸਪੀਟਲ ਡਾਕਟਰ ਸਾਹਿਬ ਜਿਹੜੇ ਆਏ ਨੇ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਇੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਇਸ ਵੇਲੇ ਮੈਡੀਕਲ ਸੇਵਾਵਾਂ ਦੀ ਲੋੜ ਹੈਗੀ, ਕਿਉਂਕਿ ਬਿਮਾਰੀਆਂ ਫੈਲ ਰਹੀਆਂ ਨੇ। ਤੇ ਆਪਣੇ NRI ਭਰਾਵਾਂ ਨੂੰ ਤੇ ਜਿਹੜੇ ਵੀ ਸੇਵਾ ਭੇਜ ਰਹੇ ਨੇ, ਉਹਨਾਂ ਅੱਗੇ ਬੇਨਤੀ ਇਹ ਹੈਗੀ ਹੈ ਕਿ ਆਪਣੀ ਸੇਵਾਵਾਂ ਨੂੰ ਹੋਲਡ ਕਰੋ ਤੇ ਉਹਨੂੰ ਪ੍ਰੋਪਰ ਚੈਨਲਾਈਜ਼ ਕਰੋ, ਕਿਉਂਕਿ ਇੱਥੇ ਕੁਝ ਵਾਰਦਾਤਾਂ ਇਹੋ ਜਿਹੀਆਂ ਵਾਪਰ ਰਹੀਆਂ ਨੇ ਜਿਹਦੇ ਨਾਲ ਕਿ ਜਿਹੜੀ ਉਹ ਸੇਵਾ ਭੇਜ ਰਹੇ ਨੇ ਉਹ ਗਲਤ ਹੱਥਾਂ 'ਚ ਜਾ ਰਹੀ ਆ। ਸਾਨੂੰ ਇਸ ਵੇਲੇ ਮੈਡੀਕਲ ਕੈਂਪਾਂ ਦੀ ਤੇ ਜਿਹੜੀ ਗਾਂਹ ਅੱਜ ਤੋਂ 15-20 ਦਿਨ ਪਹਿਲਾਂ ਬਾਅਦ ਜਦੋਂ ਪਾਣੀ ਉਤਰਨਾ ਵਾ, ਉਸ ਟਾਈਮ ਤੇ ਜ਼ਮੀਨਾਂ ਨੂੰ ਵਾਹ ਕੇ ਤੇ ਲੋਕਾਂ ਨੂੰ ਬੀ ਖਾਦ ਦੇ ਕੇ ਉਹਨਾਂ ਦੀ ਜ਼ਰੂਰਤ ਪੈਣੀ ਆ। ਤੇ ਅਸੀਂ ਉਹ ਚੀਜ਼ ਜਿਹੜੀ ਸੇਵਾਵਾਂ ਹੈਗੀਆਂ ਨੇ, ਸਾਡੇ ਇਕੋਨੋਮਿਸਟ ਵੀ ਆਏ ਹੋਏ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਪਿੰਡਾਂ 'ਚ ਜਾ ਕੇ ਸਾਰਾ ਕੁਝ ਐਨਾਲਾਈਜ਼ ਕਰਦੇ ਪਏ ਆ।
ਬਿਲਕੁਲ ਬਿਲਕੁਲ। ਤਾਂ ਤੁਸੀਂ ਵੇਖੋ, ਸਾਫ਼ ਤੌਰ ਦੇ ਉੱਤੇ ਇਹ ਸੇਵਾਵਾਂ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਲੰਗਰ ਲਾਉਣ ਵਾਲਿਆਂ ਨੂੰ ਵੀ ਸੁਨੇਹਾ ਹੈ ਕਿ ਲੋੜ ਅੱਜ ਇਸ ਚੀਜ਼ ਦੀ ਹੈ, ਮੈਡੀਕਲ ਹੈਲਪ ਦੀ ਲੋੜ ਹੈ, ਤਾਂ ਕਿ ਇਨਸਾਨੀ ਜਾਨਾਂ ਨੂੰ ਬਚਾਇਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਕਈ ਤਰ੍ਹਾਂ ਦੀ ਬਿਮਾਰੀਆਂ ਦਾ ਸ਼ਿਕਾਰ ਹੋਏ ਨੇ, ਉਹਨਾਂ ਦੇ ਚੈੱਕਅਪ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਫ੍ਰੀ ਟ੍ਰੀਟਮੈਂਟ ਇੱਕ ਦਿਨ ਵਾਸਤੇ ਨਹੀਂ ਬਲਕਿ ਆਉਣ ਵਾਲੇ 3 ਮਹੀਨਿਆਂ ਵਾਸਤੇ ਕੀਤਾ ਜਾ ਰਿਹਾ। ਤੇ ਇਸ ਤਰ੍ਹਾਂ ਦੇ ਕੰਮ ਕਰਕੇ ਅਸੀਂ ਜਿਹੜਾ ਹੈ ਸਮਾਜ ਨੂੰ ਠੀਕ ਕਰ ਸਕਦੇ ਹਾਂ ਤੇ ਸੱਚੇ ਜਿਹੜੀ ਇੱਕ ਮਦਦ ਹੈ ਉਹ ਇਹਨਾਂ ਕੈਂਪਾਂ ਰਾਹੀਂ ਕੀਤੀ ਜਾ ਸਕਦੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ramdas, Amritsar.